ਤੁਸੀਂ ਜੁੜੇ ਹੋ Great Punjab TV ਦੇ ਨਾਲ ਤੇ ਮੈਂ ਹਾਂ ਅਭਿਸ਼ੇਕ ਜਲੋਟਾ। ਗੱਲ ਕਰੀਏ ਹੜ੍ਹਾਂ ਦੀ ਮਾਰ ਤੋਂ ਬਾਅਦ ਹੁਣ ਜਿੱਥੇ ਜਿੱਥੇ ਹੜ੍ਹ ਆਏ ਸੀਗੇ, ਉਸ ਜਗ੍ਹਾ ਤੇ ਜਿਹੜੀ ਮੈਡੀਕਲ ਸੇਵਾਵਾਂ ਦੀ ਹੁਣ ਜਿਹੜੀ ਲੋੜ ਪੈ ਰਹੀ ਹੈ, ਤੇ ਇਸੀ ਨੂੰ ਲੈ ਕੇ ਸ਼ਾਹੀ ਇਮਾਮ ਪੰਜਾਬ ਸਾਡੇ ਨਾਲ ਮੌਜੂਦ ਨੇ, ਕਿਉਂਕਿ ਅੱਜ ਇੱਕ ਐਂਬੂਲੈਂਸ ਨੂੰ ਭੇਜਿਆ ਗਿਆ ਜਿਹੜੀ ਹਰ ਇੱਕ ਪਿੰਡ ਦੇ ਵਿੱਚ ਜਾਵੇਗੀ, ਜਿਹੜੀ ਉੱਥੇ ਜਿਸ ਜਗ੍ਹਾ ਤੇ ਲੋੜ ਹੈ, ਜਿਹੜੇ ਲੋਕਾਂ ਨੂੰ ਲੋੜ ਹੈ ਮੈਡੀਕਲ ਸੇਵਾਵਾਂ ਦੀ, ਉਸ ਨੂੰ ਲੈ ਕੇ ਜਿਹੜੇ ਮੁਸਲਿਮ ਭਾਈਚਾਰਾ ਅੱਗੇ ਆਇਆ ਤੇ ਉਹਨਾਂ ਨੇ ਕਿਹਾ ਕਿ ਅਸੀਂ ਹੁਣ ਮੈਡੀਕਲ ਸੇਵਾਵਾਂ ਦੇਵਾਂਗੇ। ਸ਼ਾਹੀ ਇਮਾਮ ਜੀ, ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਇੱਕ ਐਂਬੂਲੈਂਸ ਦਿੱਤੀ ਹੈ, ਹੜ੍ਹਾਂ ਦੀ ਮਾਰ ਤੋਂ ਬਾਅਦ ਜਿੱਥੇ ਜਿੱਥੇ ਪਾਣੀ ਦਾ ਸੈਲਾਬ ਆਇਆ ਸੀਗਾ ਤੇ ਉਸ ਜਗ੍ਹਾ ਹੁਣ ਮੈਡੀਕਲ ਸੇਵਾਵਾਂ ਦੀ ਲੋੜ ਪੈ ਰਹੀ ਹੈ, ਕਿਉਂਕਿ ਫੰਗਸ ਫੈਲ ਰਹੀ ਹੈ, ਕਈ ਹੋਰ ਤਰ੍ਹਾਂ ਦੀ ਬਿਮਾਰੀਆਂ ਫੈਲ ਰਹੀਆਂ ਨੇ ਤੇ ਜਿਸ ਦੇ ਕਾਰਨ ਲੋਕਾਂ ਨੂੰ ਹੁਣ ਨਜਿੱਠਣਾ ਉਹਦੇ ਨਾਲ ਹੈ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਮੈਂ ਦੱਸਣਾ ਚਾਹੁੰਦਾ ਕਿ ਜੱਦਾ ਹੜ੍ਹ ਆਇਆ ਤੇ ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ ਤੋਂ ਭਾਰਤ ਦੇ ਮੁਸਲਮਾਨਾਂ ਨੂੰ ਇੱਕ ਅਪੀਲ ਕੀਤੀ ਗਈ ਸੀ ਕਿ ਪੰਜਾਬ ਦੇ ਲੋਕਾਂ ਨੇ ਹਮੇਸ਼ਾ ਸਭ ਦਾ ਸਾਥ ਦਿੱਤਾ ਹੈ ਤੇ ਤੁਹਾਨੂੰ ਵੀ ਚਾਹੀਦਾ ਹੈ ਕਿ ਇਸ ਹੜ੍ਹਾਂ ਦੇ ਦੌਰਾਨ ਤੁਸੀਂ ਵੀ ਆਪਣੀ ਮੁਹੱਬਤ ਦਾ ਇਜ਼ਹਾਰ ਕਰੋ। ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਬੜੀ ਤਾਦਾਦ 'ਚ ਲੋਕ ਆਏ ਰਸਦ ਲੈ ਕੇ ਤੇ ਉਹਨਾਂ ਨੇ ਆਪਣਾ ਭਾਈਚਾਰਾ ਨਿਭਾਇਆ। ਤੇ ਹੁਣ ਅਸੀਂ ਪਿਛਲੇ ਕਈ ਦਿਨਾਂ ਤੋਂ ਦੇਖ ਰਹੇ ਹਾਂ, ਪੰਜਾਬ ਸਰਕਾਰ ਵੀ ਤੇ ਸਾਡੀਆਂ ਐਨਜੀਓਜ਼ ਵੀ ਇੱਕ ਬਹੁਤ ਵੱਡਾ ਕੰਮ ਕਰ ਰਹੇ ਹੈ ਕਿ ਉਹ ਮੈਡੀਕਲ ਸੇਵਾਵਾਂ ਲੋਕਾਂ ਨੂੰ ਪਹੁੰਚਾ ਰਹੇ। ਤੇ ਅਸੀਂ ਇਹ ਸੋਚਿਆ ਵੀ ਇਸ ਲਾਈਨ ਦੇ ਵਿੱਚ ਵੀ ਅਸੀਂ ਆਪਣਾ ਥੋੜ੍ਹਾ ਜਿਹਾ ਯੋਗਦਾਨ ਜਿਹੜਾ ਪਾਈਏ। ਤੇ ਉਸ ਕੰਮ ਲਈ ਸਾਡੀ ਡਾਕਟਰ ਸਾਹਿਬਾਨ ਦੀਆਂ ਟੀਮਾਂ ਤਾਂ ਪਿਛਲੇ 15 ਦਿਨ ਤੋਂ ਕੰਮ ਕਰ ਰਹੀਆਂ ਸੀ ਤੇ ਉਹਨਾਂ ਨੇ ਸਾਨੂੰ ਇਹ ਕਿਹਾ ਕਿ ਅਗਰ ਇੱਕ ਐਂਬੂਲੈਂਸ ਜਿਹਦੇ 'ਚ ਕੁਝ ਚੀਜ਼ਾਂ, ਖੂਨ ਟੈਸਟ ਕਰਨ ਦੀਆਂ ਕਿੱਟਾਂ ਹੋਣ ਔਰ ਸ਼ੂਗਰ ਟੈਸਟ ਕਰਨ ਦੀਆਂ, ਵੇਟ ਕਰਨ ਦੀਆਂ, ਆਕਸੀਜਨ ਵਗੈਰਾ ਡ੍ਰਿਪ ਲਗਾਉਣ ਦੀਆਂ ਅਲੱਗ-ਅਲੱਗ ਇੰਸਟਰੂਮੈਂਟ ਲਾ ਲਿੱਤੇ ਜਾਣ, ਤਾਂ ਕਿ ਜੇ ਕਿਤੇ ਆਪਾਂ ਜਾ ਕੇ ਕੈਂਪ ਲਾਉਂਦੇ ਤੇ ਉਹਦੇ 'ਚ ਜਿਹੜੀਆਂ ਮੁੱਢਲੀ ਜ਼ਰੂਰਤਾਂ ਹੈ ਉਹ ਐਂਬੂਲੈਂਸ ਦੇ ਜ਼ਰੀਏ ਪੂਰੀਆਂ ਕੀਤੀਆਂ ਜਾਣ। ਤੇ ਉਸੀ ਨੂੰ ਦੇਖਦੇ ਹੋਏ ਅੱਜ ਫੋਰਸ ਕੰਪਨੀ ਦੀ ਇੱਕ ਵੱਡੀ ਐਂਬੂਲੈਂਸ ਜਿਹੜੀ ਹੈ ਉਹ ਸਾਰੇ ਸਾਜ਼ੋ ਸਾਮਾਨ ਦੇ ਨਾਲ ਲਾਂਚ ਕੀਤੀ ਗਈ ਹੈ, ਤਾਂ ਕਿ ਜਿਹੜੇ ਸਾਡੇ ਵੱਲੋਂ ਡਾਕਟਰ ਜਾਂਦੇ ਨੇ ਉਹ ਬਾਕੀ ਐਨਜੀਓਜ਼ ਨਾਲ, ਸਰਕਾਰ ਨਾਲ ਮਿਲ ਕੇ ਇਸ ਖੇਤਰ ਦੇ ਵਿੱਚ ਵੀ ਮੁਸਲਿਮ ਭਾਈਚਾਰੇ ਵੱਲੋਂ ਆਪਣਾ ਯੋਗਦਾਨ ਪਾ ਸਕਣ।
ਇਸ ਐਂਬੂਲੈਂਸ ਦੇ ਵਿੱਚ ਕਿੰਨੇ ਕੁ ਡਾਕਟਰ ਤੈਨਾਤ ਹੋਣਗੇ?
ਇਹਦੇ 'ਚ ਇੱਦਾਂ ਕਿ ਅਸੀਂ ਰੋਜ਼ਾਨਾ ਤਿੰਨ ਡਾਕਟਰਾਂ ਦੀ ਇਹਦੇ 'ਚ ਡਿਊਟੀ ਰਹੇਗੀ ਤੇ ਜਿਨ੍ਹਾਂ ਦੇ ਨਾਲ ਦੋ ਸਹਾਇਕ ਵੀ ਹੋਣਗੇ, ਜਿਹੜੇ ਮੈਡੀਸਨ ਦੇ ਵਿੱਚ ਹੀ ਸਿਰਫ ਸੇਵਾ ਆਪਣੀ ਦੇਣਗੇ। ਮਿਸਾਲ ਦੇ ਤੌਰ ਤੇ ਜਿਹੜੀਆਂ ਆਮ ਤਕਲੀਫਾਂ, ਉਹਨਾਂ ਦੀਆਂ ਦਵਾਈਆਂ ਜਿਹੜੀਆਂ ਉਹ ਨਾਲ ਦੀ ਨਾਲ ਦੇਣਗੇ ਜੀ।
ਇਹ ਇਕੱਲੇ ਇੱਕ ਪਿੰਡ 'ਚ ਜਾਊਗੀ ਜਾਂ ਸ਼ਹਿਰ 'ਚ ਜਾਊਗੀ ਜਾਂ?
ਇਹ ਇੱਦਾਂ ਹੈ ਨਾ ਕਿ ਅਸੀਂ ਪਹਿਲਾਂ ਤੋਂ ਇਸ ਵੇਲੇ ਕੰਮ ਕਰ ਰਹੇ ਹਾਂ, 20 ਦਿਨਾਂ ਤੋਂ ਲਗਾਤਾਰ ਰਾਸ਼ਨ ਵੰਡਦੇ ਪਏ ਹਾਂ ਤੇ ਉਹ ਅਲੱਗ-ਅਲੱਗ ਸਿੱਖ ਔਰ ਹਿੰਦੂ ਭਾਈਚਾਰੇ ਦੀਆਂ ਕੁਝ ਐਨਜੀਓਜ਼ ਪਹਿਲਾਂ ਤੋਂ ਵੀ ਉੱਥੇ ਹੈ, ਅਸੀਂ ਉਹਨਾਂ ਨਾਲ ਮਿਲ ਕੇ ਹੀ ਕੰਮ ਕਰਦੇ ਪਏ ਹਾਂ। ਤੇ ਅਸੀਂ ਬੇਸ ਦੇ ਉੱਤੇ ਜਗ੍ਹਾ ਜਗ੍ਹਾ ਦਵਾਈਆਂ ਰੱਖੀਆਂ, ਟੀਮਾਂ ਜਾਂਦੀਆਂ ਤੇ ਉਹ ਰੋਜ਼ ਉਹ ਤੈਅ ਕਰ ਲੈਂਦੇ ਹਾਂ ਅਸੀਂ ਸਾਰੇ ਭਰਾ ਮਿਲ ਕੇ ਕਿ ਵੀ ਅੱਜ ਕਿਹੜੇ ਪਿੰਡ 'ਚ ਜਾਣਾ। ਇਸ ਲਈ ਰੋਜ਼ਾਨਾ ਇਹਦਾ ਡੈਸਟੀਨੇਸ਼ਨ ਜਿਹੜਾ ਉਹ ਬਦਲਦਾ ਰਹੇਗਾ ਜੀ।
ਕਈ ਹੋਰ ਐਨਜੀਓਜ਼ ਆ ਜਿਹੜੀਆਂ ਮੈਡੀਕਲ ਲਾਈਨ 'ਚ ਹੀ ਖਾਸ ਕਰ ਵਰਕ ਕਰਦੀਆਂ, ਉਹਨਾਂ ਨੂੰ ਕੀ ਕਹਿਣਾ ਚਾਹੋ? ਕਿਉਂਕਿ ਉੱਥੇ ਬਿਮਾਰੀ ਬਹੁਤ ਕਹਿ ਰਹੇ ਹੁਣ ਫੈਲ ਰਹੀ ਹੈ, ਕਿਉਂਕਿ ਜਦੋਂ ਗਾਰ ਨਿਕਲਦੀ ਹੈ ਤੇ ਉਸ ਦੇ ਵਿੱਚ ਮਰੇ ਹੋਏ ਜਾਨਵਰ ਨਿਕਲ ਰਹੇ ਨੇ ਜਾਂ ਹੋਰ ਤਰੀਕੇ ਦੇ ਕਈ ਗਾਵਾਂ ਵੱਛੇ ਬਹਿ ਕੇ ਆਏ ਸੀ, ਉਹ ਦੱਬ ਕੇ ਮਰ ਚੁੱਕੇ ਨੇ।
ਦੇਖੋ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਦੋਂ ਹੜ੍ਹ ਆਏ ਤੇ ਪੰਜਾਬ 'ਚ ਸੇਵਾ ਦਾ ਵੀ ਹੜ੍ਹ ਆਇਆ ਹੋਇਆ। ਤੇ ਹੁਣ ਜਦ ਮੈਡੀਕਲ ਸੇਵਾਵਾਂ ਦੀ ਜ਼ਰੂਰਤ ਹੈ, ਪੰਜਾਬ ਸਰਕਾਰ ਵੀ ਦੇ ਰਹੀ, ਸਾਰੀਆਂ ਜਿਹੜੀਆਂ ਸਾਡੇ ਧਾਰਮਿਕ ਸਥਾਨ ਨੇ, ਗੁਰਦੁਆਰੇ ਨੇ, ਮੰਦਰ ਨੇ, ਮਸਜਿਦਾਂ ਨੇ, ਉਹ ਵੀ ਦੇ ਰਹੇ ਨੇ ਤੇ ਅਸੀਂ ਵੀ ਉਹਦੇ ਵਿੱਚ ਸ਼ਾਮਲ ਹੋਏ ਹਾਂ। ਤੇ ਮੈਂ ਲੋਕਾਂ ਨੂੰ ਯਕੀਨ ਦਿਲਾਉਣਾ ਚਾਹੁੰਦਾ ਕਿ ਪੰਜਾਬ ਦੇ ਜਿਹੜੇ ਲੋਕ ਨੇ, ਉਹ ਜਿਸ ਤਰ੍ਹਾਂ ਹੜ੍ਹ ਦੇ ਪਾਣੀ ਦੇ ਦਰਮਿਆਨ ਤੁਹਾਡੇ ਵਿੱਚ ਪਹੁੰਚੇ, ਇਸੇ ਤਰ੍ਹਾਂ ਅਗਰ ਜਿੱਥੇ ਬਿਮਾਰੀਆਂ ਫੈਲਣਗੀਆਂ, ਉੱਥੇ ਡਾਕਟਰਾਂ ਦੀ ਵੀ ਇੱਕ ਵੱਡੀ ਤਾਦਾਦ ਜਿਹੜੀ ਹੈ, ਉਹ ਤੁਹਾਡੀ ਮਦਦ ਦੇ ਲਈ ਮੌਜੂਦ ਰਹੇਗੀ।
ਜਿਵੇਂ ਦੇਖਿਓ, ਪੰਜਾਬ ਜਦੋਂ ਦੂਜੇ ਸੂਬਿਆਂ ਦੇ ਵਿਪਤਾ ਆਉਂਦੀ ਸੀਗੀ, ਉੱਥੇ ਉੱਭਰ ਕੇ ਜਾਂਦਾ ਸੀ। ਹੁਣ ਪੰਜਾਬ ਦੇ ਉੱਤੇ ਜੋ ਵਿਪਤਾ ਆਈ ਹੜ੍ਹ ਦੀ, ਪੰਜਾਬ ਦੇ ਲੋਕ ਪੰਜਾਬ ਨਾਲ ਖੜ੍ਹ ਗਏ। ਬਾਹਰੋਂ ਵੀ ਹੁਣ ਦੇਖਿਆ ਜਾ ਰਿਹਾ, ਹੋਰ ਸਟੇਟਾਂ ਤੋਂ ਵੀ ਮਦਦ ਆ ਰਹੀ ਹੈ ਕਿ ਪੰਜਾਬ ਨਾਲ ਹੁਣ ਅਸੀਂ ਵੀ ਖੜ੍ਹੇ ਹਾਂ। ਇਹ ਕੀ ਕਹਿਣਾ ਚਾਹੋਗੇ, ਮਿਸਾਲ ਕਿਹੋ ਜਿਹੀ?
ਇਹ ਪੰਜਾਬ ਨੇ ਜਿਹੜਾ 75 ਸਾਲ ਮਿਹਨਤ ਕੀਤੀ ਹੈ ਨਾ, ਮੁਹੱਬਤ ਕੀਤੀ, 75 ਸਾਲ ਤੱਕ ਜਿਹੜਾ ਦੇਸ਼ ਦੀ ਆਜ਼ਾਦੀ ਤੋਂ ਬਾਅਦ ਹਰ ਜਗ੍ਹਾ ਲੋਕਾਂ ਨੂੰ ਲੰਗਰ ਖਵਾਇਆ, ਇਹ ਪੰਜਾਬ ਦੀ ਮੁਹੱਬਤਾਂ ਦਾ ਹੀ ਨਤੀਜਾ ਹੈ ਕਿ ਅੱਜ ਬਾਹਰਲੀ ਸਟੇਟਾਂ ਵਾਲੇ ਆ ਰਹੇ ਔਰ ਇੱਕ ਨਵਾਂ ਯੁੱਗ ਬਣ ਰਿਹਾ ਕਿ ਲੋਕੀ ਨਫ਼ਰਤ ਦੇ ਵਿੱਚ ਮੁਹੱਬਤ ਜਿਹੜੀ ਹੈ ਉਹ ਅੱਗੇ ਲੈ ਕੇ ਪਹੁੰਚ ਰਹੇ ਜੀ।
ਤੁਸੀਂ ਕਿਹਾ ਨਫ਼ਰਤ ਦੇ ਵਿੱਚ ਮੁਹੱਬਤ ਲੈ ਕੇ ਆ ਰਹੇ ਨੇ, ਤੇ ਲੋਕਾਂ ਨੂੰ ਕੀ ਅਪੀਲ ਹੈ, ਕਿਉਂਕਿ ਹੁਣ ਮੈਡੀਕਲ ਸੇਵਾਵਾਂ ਦੀ ਲੋੜ ਹੈ, ਖਾਸ ਕਰ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਸਭ ਤੋਂ ਜ਼ਰੂਰੀ ਕੰਮ ਹੁੰਦਾ ਹੈ ਮੁਸ਼ਕਿਲ ਦੇ ਸਮੇਂ ਇੱਕ ਦੂਜੇ ਨੂੰ ਹੌਸਲਾ ਦੇਣਾ, ਇੱਕ ਦੂਜੇ ਦੀ ਹਿੰਮਤ ਵਧਾਉਣੀ। ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਦਾ ਵੀ ਹੁਕਮ ਹੈ ਕਿ ਆਪਣੇ ਜਿਹੜੇ ਕਰੀਬ ਦੇ ਲੋਕ ਹੁੰਦੇ, ਜਦੋਂ ਪਰੇਸ਼ਾਨ ਹੋਣ, ਉਹਨਾਂ ਦੀ ਹਿੰਮਤ ਵਧਾਓ ਤੇ ਕਿਸੇ ਨੂੰ ਇਹ ਨਾ ਕਹੋ ਕਿ ਯਾਰ, ਇਸ ਬਿਮਾਰੀ ਨਾਲ ਤੈਨੂੰ ਤਕਲੀਫ ਹੋ ਜਾਏਗੀ ਜਾਂ ਤਕਲੀਫ ਵੱਧ ਜਾਏਗੀ। ਡਾਕਟਰ ਦੀ ਦਵਾਈ ਨਾਲੋਂ ਜ਼ਿਆਦਾ ਤੁਹਾਡੇ ਵੱਲੋਂ ਦਿੱਤਾ ਗਿਆ ਦਿਲਾਸਾ ਬੜਾ ਕੰਮ ਆਉਂਦਾ ਹੈ ਤੇ ਇਸ ਲਈ ਸਾਰਿਆਂ ਨੂੰ ਰਲ ਮਿਲ ਕੇ ਚਾਹੀਦਾ, ਜਿੱਥੇ ਅਸੀਂ ਦਵਾਈਆਂ ਦੇ ਉੱਤੇ ਕੰਮ ਕਰਾਂਗੇ, ਉੱਥੇ ਇੱਕ ਦੂਸਰੇ ਦਾ ਸਾਥ ਦਈਏ, ਇੱਕ ਦੂਸਰੇ ਦਾ ਹੌਸਲਾ ਵਧਾਈਏ। ਔਰ ਇਹ ਕੋਈ ਵੱਡੀ ਬਾਤ ਨਹੀਂ, ਪੰਜਾਬ ਪਹਿਲਾਂ ਵੀ ਹੜ੍ਹਾਂ ਦੀ ਮਾਰ ਝੇਲ ਚੁੱਕਾ ਹੈ, ਉਹਨੇ ਹੜ੍ਹਾਂ ਦੇ ਉੱਤੇ ਜਿੱਤ ਪ੍ਰਾਪਤ ਕੀਤੀ ਹੈ, ਇਸ ਵਾਰ ਵੀ ਪੰਜਾਬ ਹੜ੍ਹਾਂ ਤੇ ਜਿੱਤ ਪ੍ਰਾਪਤ ਕਰੇਗਾ ਜੀ।
ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਸ਼ਾਹੀ ਇਮਾਮ ਪੰਜਾਬ ਨੇ ਕਿਹਾ ਕਿ ਅਸੀਂ ਹੜ੍ਹਾਂ ਦੇ ਉੱਤੇ ਹੁਣ ਜਿੱਤ ਪ੍ਰਾਪਤ ਕਰਾਂਗੇ, ਤੇ ਕਿਉਂਕਿ ਪਹਿਲਾਂ ਵੀ ਪੰਜਾਬ ਹਰ ਜਗ੍ਹਾ ਮੱਲਾਂ ਮਾਰ ਚੁੱਕਾ ਹੈ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, Great Punjab TV, ਲੁਧਿਆਣਾ।